ਇੱਕ ਸੰਤ ਸਵੇਰ ਦੀ ਸੈਰ ਦੌਰਾਨ ਸਮੁੰਦਰੀ ਕੰਢੇ 'ਤੇ ਪਹੁੰਚੇ। ਉੱਥੇ ਉਹਨਾਂ ਨੇ ਇੱਕ ਆਦਮੀ ਦੇਖਿਆ ਜੋ ਕਿ ਇੱਕ ਔਰਤ ਦੀ ਗੋਦ ਵਿੱਚ ਸਿਰ ਰੱਖ ਕੇ ਸੁੱਤਾ ਪਿਆ ਸੀ। ਨੇੜੇ ਹੀ ਸ਼ਰਾਬ ਦੀ ਖਾਲੀ ਬੋਤਲ ਵੀ ਪਈ ਸੀ। ਸੰਤ ਇਹ ਦੇਖ ਕੇ ਬਹੁਤ ਦੁਖੀ ਹੋਏ। ਉਹਨਾਂ ਨੇ ਆਪਣੇ ਮਨ ਵਿੱਚ ਵਿਚਾਰ ਕੀਤਾ ਕਿ ਇਹ ਵਿਅਕਤੀ ਕਿੰਨਾ ਨਿਕੰਮਾ ਅਤੇ ਐਸ਼ੋ ਆਰਾਮ ਵਾਲਾ ਹੈ, ਜੋ ਕਿ ਸਵੇਰ ਵੇਲੇ ਹੀ ਸ਼ਰਾਬ ਪੀ ਕੇ ਔਰਤ ਦੀ ਗੋਦ ਵਿੱਚ ਸਿਰ ਰੱਖ ਕੇ ਸੁੱਤਾ ਪਿਆ ਹੈ। ਇੰਨੇ ਨੂੰ ਸਮੁੰਦਰ ਵਿੱਚੋਂ ਬਚਾਓ ਬਚਾਓ ਦੀ ਆਵਾਜ਼ ਆਈ। ਸੰਤ ਨੇ ਦੇਖਿਆ ਕਿ ਇੱਕ ਮਨੁੱਖ ਸਮੁੰਦਰ ਵਿੱਚ ਡੁੱਬ ਰਿਹਾ ਹੈ, ਪਰ ਖੁਦ ਤੈਰਨਾ ਨਾ ਆਉਂਦਾ ਹੋਣ ਕਰਕੇ ਸੰਤ ਦੇਖਦੇ ਰਹਿਣ ਤੋਂ ਇਲਾਵਾ ਕੁਝ ਨਹੀਂ ਸੀ ਕਰ ਸਕਦੇ ਸਨ। ਔਰਤ ਦੀ ਗੋਦ ਵਿੱਚ ਸਿਰ ਰੱਖ ਕੇ ਸੁੱਤਾ ਪਿਆ ਵਿਅਕਤੀ ਉੱਠਿਆ ਅਤੇ ਉਸਨੇ ਡੁੱਬਣ ਵਾਲੇ ਵਿਅਕਤੀ ਨੂੰ ਬਚਾਉਣ ਲਈ ਪਾਣੀ ਵਿੱਚ ਛਾਲ ਮਾਰ ਦਿੱਤੀ। ਥੋੜ੍ਹੀ ਦੇਰ ਵਿੱਚ ਉਸਨੇ ਡੁੱਬਣ ਵਾਲੇ ਨੂੰ ਬਚਾ ਲਿਆ ਅਤੇ ਕੰਢੇ ਉੱਤੇ ਲੈ ਆਇਆ। ਸੰਤ ਸੋਚ ਵਿੱਚ ਪੈ ਗਏ ਕਿ ਇਸ ਵਿਅਕਤੀ ਨੂੰ ਮਾੜਾ ਕਹੀਏ ਜਾਂ ਚੰਗਾ। ਉਹ ਉਸ ਦੇ ਕੋਲ ਗਏ ਅਤੇ ਬੋਲੇ, ਭਾਈ ਤੂੰ ਕੌਣ ਹੈ ਅਤੇ ਇੱਥੇ ਕੀ ਕਰ ਰਿਹਾ ਹੈ? ਵਿਅਕਤੀ ਨੇ ਜਵਾਬ ਦਿੱਤਾ, ਮੈਂ ਮਛੇਰਾ ਹਾਂ। ਅੱਜ ਕਈ ਦਿਨਾਂ ਬਾਅਦ ਸਮੁੰਦਰ ਵਿੱਚੋਂ ਮੱਛੀਆਂ ਫੜ ਕੇ ਸਵੇਰੇ ਜਲਦੀ ਇੱਥੇ ਮੁੜਿਆ ਹਾਂ। ਮੇਰੀ ਮਾਂ ਮੈਨੂੰ ਲੈਣ ਲਈ ਆਈ ਸੀ ਅਤੇ ਨਾਲ ਹੀ ਸ਼ਰਾਬ ਦੀ ਖਾਲੀ ਬੋਤਲ ਵਿੱਚ ਹੀ ਪਾਣੀ ਭਰ ਕੇ ਲੈ ਆਈ। ਕਈ ਦਿਨਾਂ ਦੀ ਯਾਤਰਾ ਕਾਰਨ ਮੈਂ ਥੱਕਿਆ ਹੋਇਆ ਸੀ ਅਤੇ ਸੁਹਾਵਣੇ ਵਾਤਾਵਰਨ ਵਿੱਚ ਪਾਣੀ ਪੀ ਕੇ ਹੀ ਥਕੇਵਾਂ ਘੱਟ ਕਰਨ ਲਈ ਮੈਂ ਇੱਥੇ ਹੀ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਗਿਆ। ਸੰਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਕਿ ਮੈਂ ਕਿਹੋ ਜਿਹਾ ਮਨੁੱਖ ਹਾਂ, ਜੋ ਦੇਖਿਆ ਉਸ ਬਾਰੇ ਗਲਤ ਵਿਚਾਰ ਕੀਤਾ, ਜਦ ਕਿ ਅਸਲੀਅਤ ਕੁਝ ਹੋਰ ਹੀ ਸੀ। ਦੋਸਤੋ, ਕੋਈ ਵੀ ਗੱਲ ਜੋ ਅਸੀਂ ਦੇਖਦੇ ਹਾਂ, ਹਮੇਸ਼ਾ ਜਿਸ ਤਰ੍ਹਾਂ ਦੀ ਨਜ਼ਰ ਆਉਂਦੀ ਹੈ ਉਹ ਉਸ ਤਰ੍ਹਾਂ ਦੀ ਨਹੀਂ ਹੁੰਦੀ। ਉਸ ਦਾ ਦੂਜਾ ਪਹਿਲੂ ਵੀ ਹੋ ਸਕਦਾ ਹੈ। ਕਿਸੇ ਪ੍ਰਤੀ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ 100 ਵਾਰ ਸੋਚੋ ਅਤੇ ਫਿਰ ਫੈਸਲਾ ਕਰੋ। ਦੋਸਤੋ, ਪੰਜਾਬ ਅਤੇ ਪੰਜਾਬੀਅਤ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜੋ। ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।